ਬਾਦ ਠੀਕ ਕਰੋ ਭੀਆ ਆ ਲਓ ਜੀ ਆ ਰੇ ਮੰਗਾਇਆ ਸੀ ਇਹਨੂੰ ਸਿੱਧੀ ਕਰੋ ਬੋਰੀ ਨੂੰ ਬੋਰੀ ਦਾ ਮਾਰਕਾ ਵੀ ਦਿਖਾ ਦਿਓ ਉੱਤੇ ਚੜੀ ਥੱਲੇ ਲਾ ਲਾ ਥੱਲੇ ਲਾ ਲਾ ਕਿਸਾਨ ਵੀਰ ਨਾ ਮੜਾ ਜਾਂਦੇ ਨੇ ਵੀਡੀਓ ਬਣਾਉਣ ਲੱਗੇ ਆ ਇੱਕ ਇਦਾਂ ਪਾ ਦੌਧਰਾ ਪਿੰਡ ਦੀ ਆ ਤੇ ਸੁੱਕੇ ਹੋਣਾ ਦੇ ਖੇਤ ਦੀ ਐ ਇਹਨਾਂ ਨੇ ਡੀਪੀ ਬਣਾਇਆ ਬੋਰੀ ਪਈ ਆ ਮੂਜੇ ਇੱਕ ਡੀਪੀ ਐ ਇਹ ਜਿਹੜਾ ਮੰਗਾਇਆ ਇਹਨਾਂ ਨੇ 110 ਕੱਕੇ ਹੀ ਮੰਗਾਇਆ ਹੈ ਤੇ ਜਿਹੜਾ ਬਾਈ ਲੈ ਕੇ ਆ ਉਹ ਆ ਲਈ ਵਿੱਚ ਉਹ ਵੀ ਆ ਨਹੀਂ ਲੈ ਲੂ ਜਿਹੜੇ ਬੰਦੇ ਆ ਬਾਈ ਆ ਨਹੀਂ ਬਾਈ ਲੈ ਕੇ ਤੂੰ ਹੀ ਆਇਆ ਸਾਡੇ ਖੇਤ ਮੈਂ ਤਾਂ ਬੰਦੇ ਦੇ ਭੈਣ ਤੇ ਫੋਨ ਕਰਤਾ ਮੇਰੇ ਮਾ ਜਿਹੜੇ ਪੈਸੇ ਤੇਰੇ ਖਾਤੇ 'ਚ ਪਾਇਆ ਵੀਰੇ ਇਹਨਾਂ ਦੇ ਰਿਸ਼ਤੇਦਾਰ ਮੈਂ ਤਾਂ ਉਹਦੇ ਕਹਿਣ ਤੇ ਲਓ ਜੀ ਹੁਣ ਮੂੰਹ ਨਹੀਂ ਦਿਖਾਉਂਦਾ ਮੇਰੇ ਮੇਰੇ ਪਿੱਛੇ ਜਿਹੜਾ ਡੀਏਪੀ ਆਇਆ ਤੇ ਉਹ ਡੀਏਪੀ ਤੁਸੀਂ ਆਹ ਦੇਖ ਲਓ ਇਹਦਾ ਹਾਲ ਕੀ ਆ ਡੀਏਪੀ ਦਾ ਜਦੋਂ ਤੁਸੀਂ ਮਿਲਦੇ ਆ ਨਿਰੀ ਸੁਬਾ ਜਾਨੀ 100% ਸੁਬਾ ਸੁਬਾ ਝੂਠ ਆ ਜਿਹੜਾ ਤੇ ਇਹਦੀ ਅਸੀਂ ਵੀਡੀਓ ਬਣਾ ਰਹੇ ਆ ਉਹ ਜਿਹੜਾ ਬਾਈ ਨੇ ਖਾਤੇ ਚ ਪੈਸੇ ਪਾਏ ਆ ਗਾ ਉਹਦਾ ਕੀ ਦੇ ਨਾ ਕੰਟੈਕਟ ਟੱਕ ਕਿੱਥੋਂ ਆਇਆ ਹੈ ਇਹਦੇ ਬਾਰੇ ਪੂਰੀ ਜੜੀ ਛਾਣਬਾਣ ਕੀਤੀ ਜਾਊਗੀ ਤੇ ਜਿਹੜੇ ਇਹਦੇ ਹੈਗੇ ਆ ਜਿੰਮੇਵਾਰ ਬਣ ਗਏ ਉਹਨਾਂ ਦੇ ਵਿਰੁੱਧ ਜਥੇਬੰਦੀ ਵਾਲਿਆਂ ਤੋਂ ਕਿਸਾਨਾਂ ਵਾਲਿਆਂ ਤੋਂ ਪੂਰੀ ਬੰਦੀ ਕਾਰਵਾਈ ਕੀਤੀ ਜਾਊਗੀ ਠੋਕ ਕੇ ਇਹਨਾਂ ਦਾ ਨੰਬਰ ਲੈ ਲਓ ਇਹਨਾਂ ਦਾ ਫੋਨ ਨੰਬਰ ਲੈ ਲਓ ਤੇ ਪੈਸੇ ਇਹਨਾਂ ਤੋਂ ਡਾਂਗ ਨਾ ਲਵਾਗੇ ਰੇ ਇਹਨਾਂ ਨੂੰ ਵਾਪਸ ਕਰਾਵਾਂਗੇ ਤੇ ਹੋਰ ਵੀ ਇਹੋ ਜਿਹੇ ਕਿਸਾਨ ਆ ਜਿਹੜੇ ਉਹ ਧਿਆਨ ਦੇਣ ਰੇ ਲੈਣ ਲੱਗੇ ਖਾਸ ਕਰਕੇ ਇਹ ਤਾਂ ਜਿਹੜਾ ਰਗੜਿਆ ਗਿਆ ਰਗੜਿਆ ਗਿਆ ਦੂਜੇ ਧਿਆਨ ਦਿਓ ਜਿਹੜੇ ਬੰਦੇ ਆ ਗੱਡੀ ਤਾਂ ਇਹ ਜਦੋਂ ਤੁਸੀਂ ਡੀਏਪੀ ਲੈਣੀ ਆ ਡੀਏਪੀ ਦੀ ਆਪਾਂ ਨੂੰ ਤਾਂਗਾ ਵੀ ਸੰਗ ਸਾਟ ਆਜੂ ਕਿੰਨੀ ਗਾਜੂ ਕਿਤੇ ਸਾਟ ਨਹੀਂ ਆਉਂਦੀ ਡੀਏਪੀ ਦੀ ਡੀਏਪੀ ਆਜੂਗਾ ਪਰ ਉਹ ਇਹਦੇ ਜਿਹੜੇ 2 ਨੰਬਰ ਦੇ ਧੰਦੇ ਆ ਇਹਨਾਂ ਤੋਂ ਬਚੋ ਤੇ ਇਹ ਵੀਡੀਓ ਗਰੁੱਪ ਦੇ ਵਿੱਚ ਪਾਈ ਪਿੰਡ ਵਾਲੇ ਦੇ ਵਿੱਚ ਠੀਕ ਆ ਜੀ ਠੀਕ ਆ ਆ ਗੱਡੀ ਨੰਬਰ ਆ ਜੀ ਗੱਡੀ ਤਾਂ ਕਰਾਈ ਵਾਲੀ ਗੱਡੀ ਦੇ ਵਿੱਚ ਦੂਰੇ ਜਿਹੜਾ ਵੀ ਇਹ ਗੱਡੀਆਂ ਜਿਹੜੀਆਂ ਡਰਾਈਵਰਾਂ ਦਾ ਕਹਿਣਾ ਵੀ ਅਸੀਂ ਕਿਰਾਏ ਤੇ ਆਏ ਆ। ਕਿਰਾਏ ਤੇ ਹੀ ਕਿਰਾਏ ਤੇ। ਅਕਸਰ ਠੀਕ ਆ ਤੁਹਾਡੀ ਗੱਲ ਆ ਤੁਸੀਂ ਕਿਰਾਏ ਤੇ ਆਵੇਂ ਪਰ ਤੁਹਾਨੂੰ ਕਿਸੇ ਮਾਲਕ ਨੇ ਸੱਦਿਆ? ਕਿਹਨੇ ਸੱਦਿਆ ਤੁਹਾਨੂੰ? ਤੁਹਾਨੂੰ ਫੋਨ ਕਿਹਨੇ ਲਾਇਆ ਵੀ ਆਉਂ ਰੇ ਲੱਗੇ ਜਾਣਾ। ਮੇਲੇ ਖੜਾ ਉਹਨੇ ਫੋਨ ਲਾਇਆ। ਉਹਨੇ ਲਾਓ ਇੱਥੇ ਕਰੋ। ਹੋਈ ਸੇ ਤਾਂ ਪ੍ਰਧਾਨ ਜੀ, ਪ੍ਰਧਾਨ ਜੀ ਮੇਰੀ ਗੱਲ ਸੁਣੋ। ਇਹੀ ਗੱਲ ਤਾਂ ਹੈ ਜਿਹੜੇ ਬੰਦੇ ਦੇ ਖਾਤੇ 'ਚ ਪੈਸੇ ਪਾਏ ਆ ਉਹਨੇ ਰੇ ਕਿੱਥੋਂ ਲੈ ਕੇ ਦਿੱਤਾ? ਉਹ ਇਹਦੇ ਬਾਰੇ ਜਿਹੜੀ ਹੈਗੀ ਆ ਉਹ ਤਸੱਲੀ ਵਖਰੇ ਜਵਾਬ ਦੇਵੇ ਗੱਲ ਦਾ। ਠੀਕ ਆ।